ਪੰਜਾਬ 'ਚ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀ ਚੋਣਾਂ ਦੇ ਲਈ ਸਰਕਾਰ ਵੱਲੋਂ 14 ਦਸੰਬਰ ਨੂੰ ਵੋਟਾਂ ਪਾਉਣ ਦਾ ਜਿਹੜਾ ਪ੍ਰਬੰਧ ਕੀਤਾ ਗਿਆ, ਉਸ ਦੇ ਲਈ ਅੱਜ ਪਹਿਲੀ ਰਿਹਰਸਲ ਸਮਾਣਾ ਦੇ ਵਿੱਚ, ਜਿਹੜੇ ਸਮਾਣਾ ਬਲਾਕ ਹੈ, ਉੱਥੇ ਜਿਹੜੀ ਵੋਟਾਂ ਪੈਣੀਆਂ, ਉਹਦੇ ਲਈ 76 ਬੂਥ ਬਣਾਏ ਗਏ ਹੈ। ਉਹਨਾਂ ਕੀ ਰਿਹਰਸਲ ਅੱਜ ਕਰਾਈ ਜਾ ਰਹੀ ਹੈ। ਇਸ ਦੇ ਬਾਰੇ ਜਾਣਕਾਰੀ ਐਸਡੀਐਮ ਸਮਾਣਾ, ਜੋ ਚੋਣ ਅਧਿਕਾਰੀ ਹੈ ਜੋ ਰਿਚਾ ਗੋਇਲ ਨੇ ਦਿੱਤੀ ਤੇ ਉਹਨਾਂ ਨੇ ਕਿਹਾ ਕਿ 76 ਬੂਥ ਬਣਾਏ ਗਏ ਪਿੰਡਾਂ ਦੇ ਵਿੱਚ ਔਰ 19 ਬੂਥ ਐਸੇ ਜਿਹੜੇ ਸੰਵੇਦਨਸ਼ੀਲ ਹੈ, ਉਸ ਦੇ ਲਈ ਪੁਲਿਸ ਵੱਲੋਂ ਪੁਖਤਾ ਇੰਤਜ਼ਾਮ ਕੀਤੇ ਗਏ ਹੈ। ਔਰ ਇਸੀ ਤਰ੍ਹਾਂ ਜਿਹੜੀ ਰਿਹਰਸਲ ਹੈ ਦੇਈ ਜਾ ਰਹੀ ਹੈ, ਉਸ ਦੇ ਵਿੱਚ ਹਰ ਵਾਰ ਕੁਝ ਤਬਦੀਲੀ ਹੁੰਦੀ ਹੈ। ਜਾਣਕਾਰੀ ਜਿਹੜੇ ਚੋਣ ਅਮਲੇ 'ਚ ਸ਼ਾਮਿਲ ਹੈ, ਜੋ ਟੀਮ ਹੈ, ਉਹਨਾਂ ਨੂੰ ਦਿੱਤੀ ਜਾ ਰਹੀ ਹੈ। VOTING ਪਰਚੀ ਨਾਲ ਹੋਵੇਗੀ ਔਰ ਉਸ ਦੇ ਲਈ ਪੂਰੇ ਮੁਕੰਮਲ ਪ੍ਰਬੰਧ ਪ੍ਰਸ਼ਾਸਨ ਵੱਲੋਂ ਕੀਤੇ ਗਏ ਹੈ।
ਅੱਜ ਅਸੀਂ ਇੱਥੇ ਪਬਲਿਕ ਕਾਲਜ ਸਮਾਣਾ ਵਿਖੇ ਜਿਹੜੀਆਂ ਪੋਲਿੰਗ ਪਰਸੋਨਲ ਸਾਡੇ ਕੋਲ ਡੀਸੀ ਸਾਹਿਬ ਵੱਲੋਂ ਆਫਟਰ ਰੈਂਡਮਾਈਜੇਸ਼ਨ ਡਿਊਟੀ ਆਰਡਰਸ ਤੇ ਆਇਆ, ਸਾਰੇ ਦੀ ਅੱਜ ਇੱਥੇ ਹਾਜ਼ਰੀ ਲਵਾ ਕੇ ਅਸੀਂ ਟ੍ਰੇਨਿੰਗ ਦੇ ਪ੍ਰਬੰਧ ਕੀਤੇ ਆ। ਤਾਂ ਅਸੀਂ ਵੱਖ-ਵੱਖ ਜਿਹੜੇ ਹੈਗੇ ਨੇ ਆਪਣੇ ਮਾਸਟਰ ਟ੍ਰੇਨਰਸ ਤੇ ਜਿਹੜੇ ਅੱਗੇ ਫਰਦਰ ਟ੍ਰੇਨਰਸ, ਉਹਨਾਂ ਨੂੰ ਪੀਪੀਟੀ ਰਾਹੀਂ ਅਸੀਂ ਟ੍ਰੇਨਿੰਗ ਦੇ ਕੇ ਸਾਰਾ ਪੋਲਿੰਗ ਪ੍ਰੋਸੈਸ ਸਮਝਾਉਣਾ ਹੈ, ਬੈਲਟ ਪੇਪਰ ਕਿਵੇਂ ਹੁੰਦਾ ਹੈ, ਕਿਵੇਂ ਬੈਲਟ ਬਾਕਸਿਸ 'ਚ ਪਾਉਣਾ, ਉਹ ਸਾਰੀ ਉਹਨਾਂ ਨੂੰ ਪੋਲਿੰਗ ਮਟੀਰੀਅਲ ਦੀ ਜਾਣਕਾਰੀ ਦੇਵਾਂਗੇ, ਤਾਂ ਜੋ ਜਿਹੜੀ ਆਪਣੀ 14 ਤਰੀਕ ਦਸੰਬਰ ਨੂੰ ਪੋਲਿੰਗ ਹੋਣੀ ਹੈ, ਚੋਣਾਂ ਹੋਣੀਆਂ ਨੇ ਵੱਖ-ਵੱਖ ਪੋਲਿੰਗ ਬੂਥਸ ਦੇ, ਉਹ ਜਿਹੜੀ ਹੈਗੀ ਹੈ ਪ੍ਰਕਿਰਿਆ ਸਹੀ ਤਰੀਕੇ ਨਾਲ ਹੋ ਸਕੇ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਸਾਰਾ ਹੀ ਸਟਾਫ ਜਿਹੜਾ ਹੈਗਾ ਅੱਗੇ ਆਪਣਾ ਟ੍ਰੇਨਿੰਗ ਕਲਾਸਰੂਮ 'ਚ ਜਾ ਕੇ ਜਾ ਰਿਹਾ, ਤੇ ਉਸ ਤੋਂ ਬਾਅਦ ਮੈਂ ਵੀ ਇੱਕ ਰਾਊਂਡ ਤੇ ਜਾ ਕੇ ਸਾਰਾ ਮੈਂ ਪਰਸਨਲੀ ਦੇਖਾਂਗੀ ਕਿ ਉਹਨਾਂ ਦੀ ਟ੍ਰੇਨਿੰਗ ਪ੍ਰੋਪਰ ਤਰੀਕੇ ਨਾਲ ਹੋ ਜਾਵੇ, ਕਿਉਂਕਿ ਜੇ ਸਾਡਾ ਪਰਸੋਨਲ ਪ੍ਰੋਪਰਲੀ ਟ੍ਰੇਨਡ ਹੋਊਗਾ, ਮੌਕੇ ਤੇ ਫਿਰ ਕੋਈ ਦਿੱਕਤ ਨਹੀਂ ਆਉਂਦੀ। ਅਦਰਵਾਈਜ਼ ਵੀ ਸਾਡੇ ਵੱਖ-ਵੱਖ ਸੈਕਟਰ ਦੇ ਸੁਪਰਵਾਈਜ਼ਰੀ ਅਫਸਰ ਲਾਏ ਗਏ ਨੇ ਤਾਂ ਕਿ ਕਿਸੇ ਵੀ ਕਿਸਮ ਦੀ ਅਸੀਂ ਜਿਹੜੀ ਹੈਗੀ ਉਹਨਾਂ ਦੀ ਹੈਂਡ ਹੋਲਡਿੰਗ ਕਰ ਸਕੀਏ।
ਸਮਾਣਾ ਬਲਾਕ 'ਚ ਕਿੰਨੇ ਬੂਥ ਹੋਣਗੇ, ਕਿੰਨੇ ਵੋਟਰ ਹੈ ਅਬਾਊਟ?
ਇਹਦੇ 'ਚ ਤਕਰੀਬਨ 68,000 I think so ਇੰਨੇ ਕੁ ਹੈਗੇ ਆ। ਤੇ ਜਿਹੜਾ ਹੈਗਾ ਅੱਗੇ ਸਾਡੇ ਜਿਹੜੇ ਬੂਥ ਨੇ, 76 ਸਾਡੇ ਪੋਲਿੰਗ ਲੋਕੇਸ਼ਨਸ ਨੇ ਤੇ 103 ਬੂਥਸ ਨੇ। ਤੇ ਸਾਡਾ ਕੋਈ ਵੀ 15 ਜ਼ੋਨ ਨੇ ਸਮਤੀਸ ਦੇ, ਤੇ ਕੋਈ ਵੀ ਅਨਅਪੋਜ਼ਡ ਸਾਡਾ ਕੋਈ ਵੀ ਉਹ ਜ਼ੋਨ ਨਹੀਂ ਹੈਗਾ। ਸਾਰੇ ਹੀ ਜ਼ੋਨ ਦੇ ਵਿੱਚ ਜਿਹੜੀ ਹੈਗੀ ਇਲੈਕਸ਼ਨ ਕੰਡਕਟ ਕੀਤੀ ਜਾਏਗੀ ਤੇ ਉਹਦੀਆਂ ਤਿਆਰੀਆਂ ਫੁੱਲ ਫਲੈਜ ਚੱਲ ਰਹੀਆਂ।
ਸੰਵੇਦਨਸ਼ੀਲ ਕਿੰਨੇ ਕੁ ਹੈ ਜੀ?
ਸੰਵੇਦਨਸ਼ੀਲ ਸਾਡੇ ਵੱਲੋਂ 19 ਲੋਕੇਸ਼ਨਸ ਨੂੰ ਕੀਤਾ ਗਿਆ ਕਿ ਜਿੱਥੇ ਐਕਸਟਰਾ ਪੁਲਿਸ ਪਰਸੋਨਲ ਡਿਪਲੋਏ ਕੀਤਾ ਜਾਏਗਾ, ਤੇ ਉਹ ਡੀਐਸਪੀ ਸਮਾਣਾ ਵੱਲੋਂ ਜਿਹੜੀ ਹੈਗੀ ਆ ਰਿਪੋਰਟ ਆਈ ਸੀ ਤੇ ਮੇਰੇ ਵੱਲੋਂ ਉਹਨੂੰ ਫਿਰ ਫਰਦਰ ਕੰਸੀਡਰ ਕਰਕੇ ਅਸੀਂ 19 ਜਿਹੜੇ ਹੈਗੇ ਨੇ ਪੋਲਿੰਗ ਲੋਕੇਸ਼ਨ ਨੂੰ ਸੈਂਸਿਟਿਵ ਬਣਾਇਆ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.